ਹੋਰ ਵੀਰੇ, ਘਰੇ ਠੀਕ ਸੀ ਸਾਰੇ?
ਹਾਂ, ਚੱਲ ਚੰਗਾ ਭੈਣੇ, ਫਿਰ ਮੈਂ ਚੱਲਦਾ।
ਤੂੰ ਐਵੇਂ ਚੱਲਦਾ, ਜਦੋਂ ਆਉਣਾ ਤੂੰ ਛੇਤੀ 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 ਕਰਕੇ ਮੁੜ ਜਾਣਾ ਹੈ।
ਨਹੀਂ, ਉਹ ਛੋਟੂ ਤੋਂ ਨਾ ਦੁਕਾਨ ਤੇ ਫਿਰ ਸਾਂਭਦਾ ਨਹੀਂ ਕੰਮ, ਕੰਮ ਹੈਗਾ ਜ਼ਿਆਦਾ ਸੀਜ਼ਨ ਦਾ ਕਰਕੇ।
ਹੂੰ।
ਤੇ ਮੇਰੇ ਵੱਲੋਂ ਸਾਰੇ ਪਰਿਵਾਰ ਨੂੰ ਦੀਵਾਲੀ ਦੀਆਂ ਵਧਾਈਆਂ ਦੇ ਦਿੱਤੇ ਆ।
ਕੋਈ ਨਾ, ਉਹ ਤਾਂ ਤੇ ਚਾਹ ਪਾਣੀ ਤਾਂ ਪੀਂਦਾ ਜਾਂ ਹੱਥ ਲਾ ਕੇ ਮੁੜਨ ਵਾਲੀ ਗੱਲ ਕਰਦਾ ਹੁੰਨਾ।
<laughs> ਨਹੀਂ ਭੈਣੇ, ਉਹ ਨਾ ਫਿਰ ਸਰਦਾ ਨਹੀਂ ਦੁਕਾਨ ਤੇ।
ਤੇ ਮੇਰੀ ਗੱਲ ਸੁਣ, ਮੇਰੀ ਮੰਮੀ ਗੁੱਸੇ ਹੋ ਜੂ, ਮੇਰੀ ਸੱਸ ਦੇ ਤੈਨੂੰ ਸੁਭਾਅ ਦਾ ਪਤਾ ਤੇ ਤੁਰਿਆ ਜਾਂਦਾ ਬਲਾ ਜੀ। ਚੰਗਾ।
ਹਾਂ, ਮੈਂ ਬੁਲਾ।
ਮੰਮੀ, ਵੇਖ ਲੈ, ਚਾਹ ਪਾਣੀ ਵੀ ਨਹੀਂ ਪੀਤਾ, ਛੇਤੀ ਛੇਤੀ ਉਵੇਂ ਹੀ ਚੱਲ ਪਿਆ, ਕਹਿੰਦਾ ਮੈਂ ਜਾਣਾ।
ਮੇਰੇ ਪੁੱਤ ਦੀਵਾਲੀ ਲੈ ਕੇ ਆਇਆ ਅੱਜ?
ਮਾਸੀ ਜੀ, ਹੋਰ ਤੁਹਾਡੇ ਗੋਡੇ ਠੀਕ ਹੈ ਜੀ?
ਹਾਂ ਠੀਕ ਹੈ ਪੁੱਤ, ਵਧੀਆ। ਤੁਸੀਂ ਸੁਣਾਓ ਕਿਵੇਂ ਪਰਿਵਾਰ ਠੀਕ ਹੈ ਸਾਰਾ?
ਹਾਂ ਮਾਸੀ, ਬਸ ਭੈਣ ਨੂੰ ਆ ਦੀਵਾਲੀ ਤੇ।
ਅੱਛਾ, ਸਾਰੇ ਠੀਕ ਹੈ।
ਤੇ ਹੋਰ ਆਪਣੇ ਸਾਰੇ ਠੀਕ ਹੈ ਜੀ?
ਤੇ ਕੁੜੀ ਨੂੰ ਲਿਆਉਂਦਾ ਨਾਲ, ਆਦੀ ਵਹੁਟੀ ਨੂੰ।
ਹਾਂ, ਬਸ ਉਹਨਾਂ ਦੁਕਾਨ ਦਾ ਕਰਕੇ ਮੈਨੂੰ ਵੀ ਕਾਹਲੀ ਸੀਗੀ।
ਅੱਛਾ,
ਤੇ ਅਗਲੀ ਵਾਰ ਫਿਰ ਮਿਲ ਕੇ ਜਾਵਾਂਗੇ। ਚੰਗਾ ਮਾਸੀ ਜੀ ਫਿਰ।
ਕਾਹਲੀ ਕਾਹਲੀ ਆਉਂਦਾ ਤੇ ਕਾਹਲੀ ਕਾਹਲੀ ਮੁੜ ਜਾਂਦਾ,
ਤੇ ਹੋਰ ਚਾਹ ਵੀ ਨਹੀਂ ਪੀਤੀ ਹੈ
ਚੰਗਾ ਭੈਣੇ।
ਕੋਈ ਚਾਹ ਨਹੀਂ ਪੀਤਾ, ਕੋਈ ਪਾਣੀ ਨਹੀਂ ਪੀਤਾ ਕੋਈ ਹੈ।
ਨਾ। ਚੰਗਾ ਵੀਰੇ, ਚੰਗਾ, ਧਿਆਨ ਨਾਲ ਜਾਈਂ, ਚੰਗਾ।
ਹਾਂ ਹਾਂ ਚੰਗਾ ਬਾਈ।
ਕੁੜੇ ਆ ਤੇਰਾ, ਕੁੜੇ ਆ ਕੁਛ ਲੈ ਕੇ ਆਇਆ ਤੇਰਾ ਭਰਾ ਹੈ? ਇੱਕ ਡੱਬਾ ਸਰਦਾ ਨਹੀਂ ਸੀ ਤੈਨੂੰ ਆ ਮੰਗਾਏ ਬਿਨਾ?
ਤੇ ਮੰਮ
ਇੰਨਾ ਗਰੀਬ ਹੋ ਗਏ।
ਤੇ ਮੰਮੀ ਜੀ, ਚੱਲ ਜੋ ਉਹਨਾਂ ਕੋਲੇ ਸਰਿਆ, ਉਹਨਾਂ ਨੇ ਭੇਜਤਾ ਸਮਾਂ।
ਤੇ ਆਹ ਕੋਈ ਦੀਵਾਲੀ ਹੈ? ਭੈਣਾਂ ਕੋਲ ਇਹੋ ਜਿਹਾ ਕੁਛ ਲੈ ਕੇ ਆਉਂਦੇ ਹੁੰਦੇ ਆ ਕੋਈ? ਨਾ ਮੱਠੀ, ਨਾ ਕੋਈ ਲੱਡੂ, ਨਾ ਇੱਕ ਡੱਬਾ ਚੱਕ ਲਿਆ, ਪਤਾ ਨਹੀਂ ਕਾਹਦਾ ਲਿਆਇਆ ਹੁਣ ਅੱਬਾ ਤਾਂ, ਨਾ ਕੋਈ ਬਿਸਕੁਟ, ਕੁਛ ਵੀ ਨਹੀਂ ਲਿਆਇਆ। ਦੀਵਾਲੀ ਤੇ ਤਾਂ ਕਿੰਨਾ ਸਮਾਨ ਆਉਂਦਾ ਕੁੜੀਆਂ ਦਾ। ਪਹਿਲੀ ਤੇਰੀ ਦੀਵਾਲੀ ਹੈ।
ਚੱਲ ਜੋ ਉਹਨਾਂ ਕੋਲੇ ਸੀਗਾ ਸਮਾਂ, ਉਹ ਤਾਂ ਵੀਰਾ ਆਇਆ, ਛੇਤੀ ਛੇਤੀ ਫੜਾ ਕੇ ਮੁੜ ਗਿਆ।
ਆਇਆ ਤਾਂ ਸੀਗਾ ਭਾਈ, ਫਿਰ ਕੁਛ ਤਾਂ ਹੁੰਦਾ ਤਿਉਹਾਰ। ਹੁਣ ਤੂੰ ਵੀ ਆਪਦੀ ਨਾਨ ਨੂੰ ਦੇ ਕੇ ਆਉਣੀ ਐ, ਤੇ ਤੂੰ ਵੀ ਨਾਨ ਨੂੰ ਕਿੰਨਾ ਕੁ ਦੇ ਕੇ ਆਉਂਦੀ, ਤੈਨੂੰ ਵੀ ਪਤਾ ਵੀ ਤੁਹਾਡੇ ਘਰੋਂ ਕੀ ਕੁਛ ਜਾਂਦਾ, ਤੇ ਤੂੰ ਕੁਛ ਤਾਂ ਮੰਗਾਉਂਦੀ।
ਪਤਾ ਨਹੀਂ ਉਹ ਘਰੋਂ ਆਏ ਵੀ ਕਿ ਦੁਕਾਨ ਤੋਂ ਹੀ ਮੁੜਿਆ ਆਏ ਉਹ।
ਇਹ ਤਾਂ ਜਵਾਬ ਹੀ ਦੇ ਦਿੰਦੀ ਵੀ ਭਾਈ ਮੈਂ ਤਾਂ ਦੀਵਾਲੀ ਲਿਆਇਆ ਹੋਣਾ, ਜੋ ਇੰਨੇ ਹੀ ਗਰੀਬ ਸੀਗੇ ਤਾਂ।
ਚੱਲ ਕੋਈ ਨਾ ਮੰਮੀ, ਕਹਿੰਦੇ ਹੁੰਦੇ ਆ ਸਿਰ ਤੇ ਤਾਂ ਮਾਂ ਦਾ ਹੱਥ ਹੀ ਬਹੁਤ ਹੁੰਦਾ।
ਹੁੰਦਾ ਤਾਂ ਹੈਗਾ, ਤੂੰ ਹੀ ਖਾ ਲਈ, ਅਸੀਂ ਤਾਂ ਨਹੀਂ ਖਾਂਦੇਗੇ। ਕੀ ਅਸੀਂ ਇਹ ਖਾਵਾਂਗੇ ਤੇ ਕੀ ਅਸੀਂ ਇਹਨੂੰ ਛੱਡਾਂਗੇ? ਭੋਰਾ ਚੀਜ਼ ਹੈਗੀ ਏ, ਇਹ ਤਾਂ ਜਵਾਕ ਹੀ ਖਾ ਜਾਣਗੇ ਮੇਰੇ ਪੋਤੇ ਪੋਤੀਆਂ।
ਚਲੋ ਕੋਈ ਨਾ, ਤੁਸੀਂ ਦੇਖ ਤਾਂ ਲਓ ਵੀ ਕੀ ਕੀ ਲਿਆਂਦਾ ਉਹਨਾਂ ਨੇ, ਐ ਤੁਸੀਂ ਕਾਹਤੋਂ ਕਰਦੇ ਆ?
ਕੀ ਮੈਂ ਵੇਖ ਲਾਂ, ਮੇਰੇ ਤਾਂ ਇਹਨੇ ਮਨ ਹੀ ਖਰਾਬ ਕਰਕੇ ਧਰਤਾ। ਲੈ ਵੇਖ ਲਾ, ਡੱਬਾ ਲਿਆਇਆ ਬਣਾ ਕੇ ਸਾਰੇ ਕਾਸੇ ਦਾ ਮਿਕਸ ਡੱਬਾ ਲਿਆਇਆ ਤੇਰੇ ਵਾਸਤੇ। ਇੱਕ ਡੱਬੇ ਨਾਲ ਦੱਸ ਸਾਰੇ ਪਰਿਵਾਰ ਦਾ ਕਿਵੇਂ ਸਰੂ? ਪੰਜਾਹ ਜੀਆਂ ਘਰ ਦੇ, ਟੱਬਰ ਵੇਖ ਕੇ ਹੀ ਚੀਜ਼ ਲੈ ਲੈਂਦਾ। ਲੈ ਕੇ ਇੱਕ ਰਸਗੁੱਲੇ ਦਾ ਡੱਬਾ ਮੇਰੇ ਮੱਥੇ ਮਾਰਿਆ। ਇਹੋ ਜਿਹੇ ਰਸਗੁੱਲੇ ਨੂੰ ਮੈਂ ਕਿ ਮੈਂ ਤਾਂ ਕੁੱਤੇ ਨਹੀਂ ਖਾਂਦੇਗੇ, ਬੰਦਿਆਂ ਦਾ ਖਾਣੇ ਕੀ ਹੈ? ਹੈਂ, ਕੋਈ ਚੱਜ ਦੀਆਂ ਚੀਜ਼ਾਂ ਲਿਆਉਂਦਾ, ਕੋਈ ਕੱਪੜੇ ਲਿਆਉਂਦਾ, ਕੋਈ ਜੁ- ਚੂੜੀ ਵਗੈਰਾ ਲਿਆਉਂਦਾ। ਨਾ ਮੇਰੀ ਕੋਈ ਨਾ ਤੇਰੀ ਕੋਈ ਟੂਮ ਆਈ ਹੈ। ਫਿੱਟ ਲਾਂ ਤਾਂ ਤੁਹਾਡੇ ਪਰਿਵਾਰ ਦੇ। ਬੁੜੀ ਹੋ ਗਈ ਤੇਰੀ ਮਾਂ ਵਰਤਦੀ, ਤੈਨੂੰ ਉਹਨੂੰ ਨਹੀਂ ਪਤਾ ਵੀ ਮੇਰੀ ਧੀ ਦੀ ਪਹਿਲੀ ਦੀਵਾਲੀ ਤੇ ਮੈਂ ਆਹ ਕੁਛ ਭੇਜਦੀ ਹਾਂ। ਕੋਈ ਕੱਪੜਾ ਸੂਟ ਮੈਨੂੰ ਨਾ ਦਿੰਦੀ, ਤੈਨੂੰ ਤਾਂ ਸੂਟ ਭੇਜਦੀ। ਤੇਰਾ ਤਾਂ ਇਤਿਹਾਸ ਸੀ, ਸੁਭਾਗ ਸੀ ਤੇਰਾ। ਤੇਰੇ ਸਾਹਮਣੇ ਇੱਕ ਲੱਖ ਪੱਚੀ ਹਜ਼ਾਰ ਨੂੰ ਸਿਉਣਾ ਹੋਇਆ ਪਿਆ, ਹੋਇਆ ਪਿਆ ਨਾ, ਤੇ ਆਪਾਂ ਦੋ ਤੋਲਿਆਂ ਤੇ ਚੂੜੀ ਕਰਾ ਕੇ ਪਾਏ ਸੱਸ ਨੂੰ।
ਨਾਲੇ ਕੁੜੀ ਵਾਸਤੇ ਵਾਲੀਆਂ ਕਰਾ ਕੇ ਲੈ ਗਏ, ਸਾਰੇ ਟੱਬਰ ਦੇ ਕੱਪੜੇ ਲੈ ਗਏ, ਸੀਰੀ ਤੱਕ ਪੈਂਟਾਂ ਸ਼ਰਟਾਂ ਦੇ ਆਏ, ਤੇ ਤੂੰ ਆਪਣੀ ਦੀਵਾਲੀ ਕਿਹੋ ਜੀ? ਇਹ ਤੂੰ ਤਾਂ ਖਰਾਬ ਤਾਂ ਨਾ ਕਰਦਾ। ਜੇ ਨਹੀਂ ਕੁਛ ਦੇ ਸਕਦੇ ਸੀ ਤਾਂ ਇਹ ਕਹਿੰਦੇ ਸੀ ਤਾਂ ਗਰੀਬ ਐ, ਤੇ ਅਸੀਂ ਚੁੱਪ ਕਰਕੇ ਸਬਰ ਦੀ ਘੁੱਟ ਭਰ ਕੇ ਬਹਿ ਲੈਂਦੇ। ਮੈਨੂੰ ਕੀ ਪਤਾ ਸੀ ਦੱਸਿਆ ਕੱਲ ਦੀ ਤੂੰ ਲੱਗੀ ਪਈ ਐ, ਮੇਰਾ ਭਰਾ ਆਊਗਾ, ਦੀਵਾਲੀ ਲੈ ਕੇ ਆਊਗਾ, ਦੀਵਾਲੀ ਲੈ ਕੇ ਆਊਗਾ। ਮੈਂ ਆਖਿਆ ਵਾਹ, ਖਬਰਾਂ ਕਿੰਨਾ ਕੁ ਕੁਛ ਲੈ ਕੇ ਆਉਣਗੇ। ਮੈਂ ਤਾਂ ਆਪ ਨਹਾ ਧੋ ਕੇ ਮੌਜ ਨਾਲ ਬਹਿ ਗਈ ਸੀ। ਮੈਂ ਵੀ ਆਖਿਆ ਮੈਂ ਵੀ ਨਵੀਂ ਚੂੜੀ ਪਾ ਕੇ ਵੇਖੂੰਗੀ, ਤੇ ਮੈਨੂੰ ਕੀ ਪਤਾ ਸੀ ਮੇਰਾ ਆਹੀ ਦੋ ਚੂੜੀਆਂ ਰਹਿ ਜਾਣਗੀਆਂ। ਮੇਰੇ ਕਰਮਾਂ 'ਚ ਕਿੱਥੇ ਇੰਨਾ ਕੁਛ ਸੀਗਾ ਤੈਨੇ ਨਾਲ ਮੱਥਾ ਲਾ ਕੇ। ਚੱਜ ਦੀ ਹੁੰਦੀ ਤਾਂ ਕੁਛ ਸਾਰ ਦੀ ਵੀ ਕਦਰ ਕਰਾਉਂਦੀ, ਨਾਲੇ ਆਪ ਦੀ ਕਰਾਉਂਦੀ। ਜਿਹੋ ਜਿਹਾ ਤੂੰ ਉੱਥੇ ਪੇਕਿਆਂ 'ਚ ਨ- ਨੱਕ ਬੱਲ ਕਢਾ ਕੇ ਆਈ ਆਂ, ਉਹੋ ਜਿਹਾ ਉਹਨਾਂ ਨੇ ਗਾਂਹ ਤੇਰਾ ਮੱਥਾ ਡੰਮ ਤਾਂ ਇੱਥੇ ਆ ਕੇ। ਉਹਨਾਂ ਨੇ ਚੰਗੀ ਰਹਿੰਦੀ ਅੱਜ ਭੈਣ ਭਰਾ ਮਾਂ ਪਿਓ ਨੇ ਤੇ ਤੈਨੂੰ ਵੀ ਸਾਰਾ ਕੁਝ ਦੇ ਕੇ ਜਾਂਦੇ। ਆਪਾਂ ਆਪਣੀ ਤੇ ਤੇਰੀ ਮੇਰੀ ਗੱਲ ਸੁਣ, ਨਨਾਣ ਨੂੰ, ਮੇਰੀ ਧੀ ਨੂੰ ਆਪਾਂ ਕਿੰਨਾ ਕੁਛ ਕਰਕੇ ਆਏ ਤੇਰੇ ਸਾਹਮਣੇ ਕਰਕੇ ਆਏ ਨਾ। ਨਾ ਤੂੰ ਮੂਹਰੇ ਲੱਗ ਕੇ ਗਈ ਸੀ ਖਰੀਦ ਕੇ, ਤੂੰ ਲਿਆਈ ਐ।
ਚੱਲ ਕੋਈ ਨਾ ਮੰਮੀ, ਜਿੰਨਾ ਕੁ ਉਹਨਾਂ ਤੋਂ ਸਰਿਆ ਉਹ ਤਾਂ ਦੇ ਗਏ ਆ। ਹੁਣ ਤੂੰ ਦਿਨ ਦਿਹਾੜ ਤੇ ਐ ਨਾ ਕਰ, ਗਾਂਹ ਤੋਂ ਮੈਂ ਉਹਨਾਂ ਨੂੰ ਕਹਿ ਦੂੰਗੀ।
ਕਹੇ ਤਾਂ ਦੇਵੇਂਗੀ, ਕੀ ਕਹਿ ਦੇਂਗੀ? ਨਹੀਂ ਹੁਣ ਤਾਂ ਕਹੇ ਨਾ ਕਹੇ ਉਹ ਹੁਣ ਤਾਂ ਪੀੜੀ ਘੜੀਸਣ ਵਾਲੀ ਗੱਲ ਐ। ਹੁਣ ਤਾਂ ਦੇ ਕੇ ਜਾਇਆ ਕਰ, ਨਾ ਦੇ ਕੇ ਜਾਇਆ ਕਰ, ਮੈਂ ਤਾਂ ਆਸ ਹੀ ਛੱਡਤੀ ਗਾਂਹ ਤੋਂ। ਨੰਗਾ ਨੇ ਕੀ ਦੇ ਕੇ ਜਾਣਾ ਇੱਥੇ ਹੁਣ ਤੱਕ ਨਹੀਂ। ਜਦੋਂ ਪਹਿਲਾ ਤਿਉਹਾਰ ਸੀ ਆਇਆ, ਉਹ ਵੀ ਖਰਾਬ ਕਰਤਾ। ਗਾਂ ਵਾਲੇ ਤਿਉਹਾਰ ਤੇ ਲੱਲਰ ਲਾ ਦੇਣਗੇ, ਇਹੋ ਜਿਹਾ ਲੋਹੜੀ ਨੂੰ ਸਮਾਨ ਦੇ ਕੇ ਲੱਲਰ ਲਾ ਦੇਣਗੇ। ਜਿਹੋ ਜਿਹਾ ਇੱਥੇ ਦਾ ਦੇ ਗਏ ਇੱਕ ਡੱਬਾ, ਜਿਵੇਂ ਕਿਤੇ ਵੇਖਿਆ ਹੀ ਨਹੀਂ ਹੁੰਦਾ ਕਿਸੇ ਨੇ ਕੁਛ ਖਾਣ ਨੂੰ। ਸਾਡੇ ਤਾਂ ਕੁੱਤੇ ਬਾਹਰ ਚ ਵੇਖ ਤੇਰੇ ਸਾਹਮਣੇ ਖਾ ਖਾ ਜਾਂਦੇ ਆ। ਕੀ ਨਹੀਂ ਉਹਨਾਂ ਨੇ ਕੀ ਨਹੀਂ ਤੂੰ ਲਾਸ਼ ਨੀ ਕੀ ਮੇਰੇ ਪੁੱਤ ਦਾ ਸੁਹਾਗ ਬਣਾਇਆ ਉਹਨਾਂ ਨੇ?
ਚੱਲ ਕੋਈ ਨਾ।
ਕੋਈ ਪੈਂਟ ਸ਼ਰਟ ਨਹੀਂ ਆਈ, ਕੋਈ ਉਹਨੂੰ ਕ- ਕੁੜਤਾ ਪਜਾਮਾ ਹੀ ਲਾ ਦਿੰਦੇ, ਨਹੀਂ ਪੈਂਟ ਸ਼ਰਟ ਜੋਗਰੇ ਸੀ, ਕੁਛ ਤਾਂ ਦੇ ਕੇ ਜਾਂਦੇ। ਤੇਰਾ ਤਾਂ ਸੁਹਾਗ ਸੀ, ਤੇਰਾ ਤਾਂ ਤਿਉਹਾਰ ਪਹਿਲਾਂ ਆਇਆ ਸੀ। ਜੇ ਤੂੰ ਮੇਰੇ ਪੁੱਤ ਦੀ ਕਦਰ ਕਰਾਏਂਗੀ ਉੱਥੇ ਤਾਂ ਫੇਰ ਹੀ ਗਾਂਹ ਤੂੰ ਆਪਦੇ ਮੈਂ- ਜਮਾਈ ਦੀ ਤੁਸੀਂ ਕਦਰ ਕਰੋਗੇ। ਦੱਸ ਹੁਣ ਮੈਂ ਕੀ ਕਰਾਂ? ਤੈਨੂੰ ਵੇਖਾਂ ਕਿ ਇਹਨੂੰ ਵੇਖ, ਦੀਵਾਲੀ ਨੂੰ ਵੇਖਾਂ? ਨਹੀਂ ਹੁਣ ਕੀ ਤੂੰ ਡਸਕ ਡਸਕ ਵਿਖਾਈ ਜਾਨੀ ਐ? ਹੈਂ, ਆਹ ਵੇਖ ਕੇ ਤਾਂ ਮੇਰਾ ਮਨ ਦੁਖੀ ਹੋਣਾ ਸੀਗਾ ਜਦੋਂ ਮੇਰੇ ਘਰੇ ਆਹ ਕੁਛ ਆਇਆ ਹੈ।
ਮਾਤਾ ਕੀ ਕਰੀ ਜਾਂਦੀ ਤੂੰ?
ਮੈਂ ਕੀ ਕਰਨਾ ਸੀ ਭਾਈ, ਆਹ ਵੇਖ ਲਿਆ।
ਤੇ ਤੂੰ ਤੂੰ ਐਵੇਂ ਬੋਲੀ ਜਾਂਦੀ ਆ ਇੰਨਾ।
ਕੀ ਬੋਲੀ ਜਾਨੀ?
ਮੈਂ ਤੇਰੇ ਮੂੰਹ ਨਹੀਂ ਵੇਖੀ ਜਾਂਦਾ, ਦੋ ਤਿੰਨ ਦਿਨ ਹੋ ਗਏ, ਤੂੰ ਜ਼ਿਆਦੇ ਚੜੀ ਜਾਂਦੀ ਉੱਤੇ।
ਕੀ ਚੜੀ ਜਾਨੀ ਐ? ਤੇ ਦੀਵਾਲੀ ਆਈ ਸੀਗਾ, ਵੇਖ ਲੈ ਤੇਰਾ ਸੁਭਾਅ ਆ ਗਿਆ।
ਤੇ ਦਵ- ਦੀਵਾਲੀ ਆਈ ਸੀ ਤਾਂ ਦੇ ਗਏ, ਬਹੁਤ ਬਹੁਤ ਆ ਇੰਨਾ ਥੋੜਾ ਇੰਨਾ। ਘਰੇ ਮਹਾਰਾਜ ਦਾ ਦਿੱਤਾ ਕਿੰਨਾ ਕੁਛ ਆ ਆਪਣੇ। ਤੂੰ ਲ- ਲ- ਰਾਜਦੀ ਨਹੀਂ ਤੂੰ ਰਾ- ਤੂੰ ਕਹਿੰਦੀ ਆ ਕੁੜੀ ਨੂੰ ਦੇ ਕੇ ਆਏ ਆ ਦੀਵਾਲੀ ਆਪਾਂ। ਹਾਂ ਦੇ ਕੇ ਆਏ ਆ, ਬਹਿ ਜਾ ਮੈਂ ਤੈਨੂੰ ਦੱਸਦਾ ਸਾਰੀ ਗੱਲ। ਦੇ ਕੇ ਆਏ ਆ ਦੀਵਾਲੀ ਜਿਹੜੀ ਤਾਂ ਆਪਾਂ ਕੁੜੀ ਨੂੰ ਹੁੱਬ ਕੇ ਦੀਵਾਲੀ ਦੇ ਕੇ ਆਈ ਆ ਤੂੰ।
ਹਾਂ ਭਾਈ, ਮੈਂ ਦੇ ਕੇ ਤਾਂ ਆਈ ਆ, ਤੁਸੀਂ ਵੀ ਨਾਲ ਹੀ ਗਏ ਸੀ।
ਸੱਸ ਨੂੰ ਚੂੜੀਆਂ ਪਾ ਕੇ ਆਈ ਆ, ਕੁੜੀ ਨੂੰ ਕੰਨਾਂ ਵਾਲੇ ਪਾ ਕੇ ਆਈ ਆ।
ਹਾਂ।
ਸੱਸ ਨੇ ਚੂੜੀਆਂ ਚੜੀਆਂ ਨਹੀਂ ਪਾਈਆਂ, ਉਹਨੇ ਆਹ ਚਲਾ ਕੇ ਮਾਰੀਆਂ, ਆਪਣੀ ਭੈਣ ਕੋਲੇ ਪਈਆਂ। ਉਹ ਕਹਿੰਦੀ ਮੈਂ ਨਹੀਂ ਪਾਉਣੀਆਂ। ਤਾਂ, ਅ, ਉਹ ਹਜੇ ਵੀ ਉਹ ਉਹ ਉਦੋਂ ਤਕੜੇ ਆ, ਉਹ ਆਪਣੇ ਨਾਲੋਂ ਤਕੜੇ ਆ। ਉਹ ਹੋਰ ਲਾਲਚ ਭਾਲਦੇ ਆ, ਉਹ ਦੋ ਦੋ ਤੋਲਿਆਂ ਦੀਆਂ ਭਾਲਦੇ ਸੀ।
ਐਡੇ ਚੰਦਰੇ ਬਣ ਗਏ ਉਹ ਵੀ।
ਤੇ ਹੋਰ ਉਹ ਚਾਰ ਚੂੜੀਆਂ ਭਾਲਦੀ ਸੀ, ਕਹਿੰਦੀ ਦੋ ਮੇਰੇ ਇੱਧਰ ਪਾ ਕੇ ਜਾਂਦੇ, ਦੋ ਇੱਧਰ ਪਾ ਕੇ ਜਾਂਦੇ, ਫੇਰ ਮੈਂ ਰਾਈ ਦੀ। ਹੁਣ ਬਹਿ ਗਈ ਐ ਚੁੱਪ ਕਰਕੇ, ਇਹਨੂੰ ਇਹਦਾ ਇਹਦਾ ਲਾਈ ਜਾਂਦੀ ਹਯਾ ਇਹਦਾ।
ਹੁਣ ਮੇਰੀ ਕਸਮ, ਮੈਂ ਹਯਾ ਨਾ ਲਾਵਾਂ ਤਾਂ ਹੋਰ ਕੀ ਕਰਾਂ? ਤੂੰ ਤਾਂ ਆਪ ਇਹਦੇ ਥੱਲੇ ਲੱਗ ਕੇ ਬਹਿ ਗਿਆ। ਕਿੱਥੇ ਤਾਂ ਤੂੰ ਮੇਰੀ ਵਾਰ ਕਰਾਉਣੀ ਸੀਗੀ ਮੇਰੀਆਂ ਗੱਲਾਂ ਸੁਣ ਕੇ ਵੀ ਆਹ ਦੀਵਾਲੀ ਆਈ, ਤੇ ਕਿੱਥੇ ਤੂੰ ਮੇਰਾ ਲਾ ਹੁਣ ਲੱਗ ਗਿਆ। ਕੀ ਗੱਲ ਹੈ?
ਇਹ ਇਹਦਾ ਤਾਂ ਪਿਆ-
ਹੈਂ? ਤੂੰ ਤਾਂ ਇਹ ਸਾਰੀ ਉਮਰ ਹੀ ਥੱਲੇ ਲੱਗਿਆ ਰਵੇਂਗਾ।
ਲੈ ਹੁਣ ਥੱਲੇ ਲੱਗਿਆ, ਥੱਲੇ ਲੱਗੇ ਵਾਲੀ ਗੱਲ ਨਹੀਂ ਹੁੰਦੀ, ਇਨਸਾਨੀਅਤ ਵੀ ਹੁੰਦੀ ਆ ਆਪਣੇ ਅੰਦਰ।
ਕਿਤੇ ਪਿਓ ਬਿਮਾਰ ਹੋ ਗਿਆ, ਕਿਤੇ ਭਰਾ ਦਾ ਕੰਮ ਨਹੀਂ ਚੱਲਦਾਗਾ, ਕਿਤੇ ਇਹ ਬਿਮਾਰ ਹੈ, ਇਹ ਗਰੀਬ ਹੈ। ਤੂੰ ਤਾਂ ਮੈਂ ਤਾਂ ਇਹਨਾਂ ਦੀਆਂ ਸੁਣ ਸੁਣ ਕੇ ਥੱਕੀ ਪਈ ਐ। ਤੂੰ ਹੁਣ ਤਾਂ ਮੈਨੂੰ ਤਾਂ ਸੀ ਤੂੰ ਮੇਰੀ ਵਾਰ ਕਰੇਂਗਾ, ਤੂੰ ਤਾਂ ਆਪ ਆ ਕੇ ਇਹਨੂੰ ਕੋਈ ਕਹੀ ਜਾਂਦਾ ਕੀ ਗੱਲ ਹੋ ਗਈ ਤੈਨੂੰ, ਤੂੰ ਕਾਹਤੋਂ ਰੋਨੀ ਐ? ਐਂ ਤਾਂ ਕੀ ਕਹਿਣਾ ਵੀ ਹਾਂ ਭਾਈ ਤੇਰਾ ਭਰਾ ਕੁਛ ਦੇ ਕੇ ਗਿਆ।
ਤੇ ਮਾਤਾ ਜਿੰਨਾ ਕੁਛ ਦੇ ਗਿਆ ਥੋੜਾ, ਤੂੰ ਤਾਂ ਰਾਜਦੀ ਨਹੀਂ ਗੀ ਫਿਰ। ਉਦੋਂ ਤਾਂ ਉਹ ਵਿਆਹ ਵੇਲੇ ਤਾਂ ਤੂੰ ਆ ਉਦੋਂ ਕਿਹਾ ਮੈਨੂੰ ਪੰਜ ਛਾਪਾਂ ਚਾਹੀਦੀਆਂ, ਮੈਨੂੰ ਆਹ ਕੁਛ ਚਾਹੀਦਾ, ਮੇਰੇ ਪ- ਫਲਾਨੇ ਨੂੰ ਵੀ ਚਾਹੀਦੀ ਹੈ।
ਤੇ ਘਰ ਮੁਤਾਬਕ ਤਾਂ ਦੇ ਕੇ ਜਾਂਦੇ।
ਤੇ ਉਦੋਂ ਇਹਨਾਂ ਨੇ ਦੇਤਾ, ਬਹੁਤ ਕੁਛ ਦੇਤਾ ਇਹਨਾਂ ਨੇ, ਘਰ ਭਰਤਾ ਜਦੋਂ ਵਿਆਹ ਤੀ। ਹੁਣ ਸਾਰੀ ਉਮਰ ਆਏ ਸਾਲ ਤੈਨੂੰ ਟੂ- ਟੂਮਾ ਥੋੜੀ ਪਾ ਕੇ ਜਾਣਗੇ। ਆਏ ਸਾਲ ਹੀ ਛਾਪ ਭਾਲਦੀ ਐ ਤੂੰ, ਆਏ ਸਾਲ ਹੀ ਚੂੜੀਆਂ ਭਾਲਦੀ ਐ ਤੂੰ। ਤੁਸੀਂ ਦੇ ਆਉਣੇ ਆ, ਆਪਾਂ ਦੇ ਆਉਣੇ ਆ ਉਨ- ਉਹਨਾਂ ਦੇ ਘਰੇ, ਪਰ ਉਹ ਆਪਣੇ ਝਾਕਦੇ ਵੀ ਨਹੀਂ ਆਪਣੇ ਸਿਉਣੇ ਬੰਨੀ। ਉਹ ਆਪਾਂ ਉਦੋਂ ਤਕੜੇ ਭਾਲ ਲਏ, ਇਹਨਾਂ ਨੇ ਉਦੋਂ ਤਕੜੇ ਭਾਲ ਲਏ, ਪਰ ਪੈਸਾ ਆਉਂਦਾ ਰਹਿੰਦਾ, ਜਾਂਦਾ ਰਹਿੰਦਾ, ਕਿਸੇ ਕੋਲੇ ਵੱਧ ਹੋ ਜਾਂਦਾ, ਕਿਸੇ ਕੋਲੇ ਘੱਟ ਹੋ ਜਾਂਦਾ, ਪਰ ਇਨਸਾਨੀਅਤ ਦੇ ਵਿੱਚ ਅੰਦਰ ਰਹਿਣਾ ਚਾਹੀਦਾ ਮਾਤਾ, ਸਬਰ ਤੇ ਸੰਤੋਖ ਚਾਹੀਦਾ ਆਪਾਂ ਨੂੰ। ਦੁਨੀਆ ਨਹੀਂ ਰਾਜਦੀ, ਦੁਨੀਆ ਤਾਂ ਇੱਕ ਦੂਜੇ ਤੋਂ ਭੁੱਖੀ ਫਿਰਦੀ ਹੈ, ਦੁਨੀਆ ਦਾ ਸਬਰ ਹੈ ਹੀ ਨਹੀਂ। ਦੁਨੀਆ
ਭੁੱਖੀ ਤਾਂ ਭਾਈ ਫਿਰਦੀ ਐ, ਮੈਂ ਭੁੱਖੀ ਨੂੰ ਕੀ ਕਰਾਂ ਹੁਣ? ਆਪ ਉਹਨਾਂ ਦਾ ਜਮਾਂ ਹੀ ਜਲੂਸ ਨਿਕਲ ਗਿਆ। ਦੱਸ ਮੈਂ ਕਿਹਦੇ ਘਰੇ ਤਾਂ ਦੇਵਾਂ ਇਹ ਡੱਬੇ ਚ ਤੇ ਕਿਹਦੇ ਕਿਹਨੂੰ ਮੈਂ ਛੱਡਾਂ? ਆਂਢ ਗੁਆਂਢ ਤਾਂ ਅਕਸਰ ਚੀਜ਼ ਦੇਣੀ ਪੈਂਦੀ ਤਿਉਹਾਰ ਤੇ ਬਈ ਨੂੰਹ ਦਾ ਸੰਧਾਰਾ ਆਇਆ।
ਮਾ- ਮਾਤਾ ਕੀ ਪਤਾ ਉਹ ਕਿਵੇਂ ਕਰਕੇ ਤੇ ਕਿੱਥੋਂ ਪੈਸੇ ਫੜ ਕੇ ਤੇ ਕੀ ਪਤਾ ਕਿਵੇਂ ਜੁਗਾੜ ਕਰਕੇ ਉਹ ਦੇ ਕੇ ਗਿਆ ਆਪਦੀ ਭੈਣ ਨੂੰ ਦੀਵਾਲੀ।
ਮੈਂ ਤੂੰ ਤਾਂ ਘਰ ਨੂੰ ਤਾਂ ਭੁੱਲ ਗਿਆ, ਤੂੰ ਤਾਂ ਗਾਂਹ ਸਹੁਰਿਆਂ ਦਾ ਵੀ ਬਣ ਕੇ ਬਹਿ ਗਿਆ ਹੈਂ। ਇਹਦਾ ਤਾਂ ਤੂੰ ਬਣਨਾ ਹੀ ਬਣਨਾ ਸੀ, ਇਹਦੇ ਤਾਂ ਥੱਲੇ ਲੱਗਣਾ ਸੀਗਾ, ਤੂੰ ਸਹੁਰਿਆਂ ਦੇ ਥੱਲੇ ਲੱਗ ਗਿਆ। ਕਿਸੇ ਦਾ ਤਾਂ ਬਣ ਕੇ ਚੱਲ, ਤੈਨੂੰ ਪਾਲ ਕੇ ਐਡਾ ਕੀਤਾ, ਮੇਰੇ ਤਾਂ ਨਹੁੰਆਂ ਚ ਗੂੰ ਨਹੀਂ ਤੇਰਾ ਨਿਕਲਿਆ ਹਜੇ, ਤੇ ਤੂੰ ਵਡਿਆਈਆਂ ਕਰਦਾ ਸਹੁਰਿਆਂ ਦੀਆਂ ਤੇ ਗਾਂ ਤੀਵੀਂ ਦੀਆਂ।
ਕਮਾਲ ਆ ਤੂੰ, ਤੂੰ ਅੱਜ ਤੱਕ ਹੱਥ ਹੀ ਨਹੀਂ ਧੋਤੇ, ਸਾਨੂੰ ਗੂੰ ਵਾਲੀਆਂ ਰੋਟੀਆਂ ਖਵਾਉਂਦੀ ਰਹੀ।
ਤੇ ਹੁਣ ਤੂੰ ਮੈਨੂੰ ਸਿਖਾਵੇਂਗਾ? ਤੂੰ ਮੈਨੂੰ ਮਸ਼ਕਰੀਆਂ ਕਰਦਾ, ਤੈਨੂੰ ਸ਼ਰਮ ਨਹੀਂ ਆਉਂਦੀ ਗੀ ਕਿ ਗੱਲਾਂ ਕਿਹੜੀਆਂ ਕਿ ਚੱਲੀ ਜਾਂਦੀਆਂ, ਤੂੰ ਗਾਂਹ ਹੱਥਾਂ ਤੇ ਆ ਗਿਆ।
ਹੱਥਾਂ ਤੇ ਨਹੀਂ ਮਾਤਾ, ਤੂੰ ਸਬਰ ਕਰ, ਬਹੁਤ ਬਹੁਤ ਕੁਛ ਦੇ ਗਏ ਉਹ।
ਬਹੁਤ ਕੀ ਦੇ ਗਏ ਆ?
ਢਿੱਡ ਨਹੀਂ ਕਿਸੇ ਦਾ ਭਰਦਾ, ਸਬਰ ਹੈ ਨਹੀਂ ਕਿਸੇ ਦਾ ਵੀ। ਉਹ ਕਹਿੰਦਾ ਮੈਨੂੰ ਫਲਾਨਾ ਸਹੁਰਾ ਰਿਸ਼ਤੇਦਾਰ ਵੱਧ ਦੇ ਕੇ ਜਾਊਗਾ ਦੀਵਾਲੀ, ਉਹ ਕਹਿੰਦਾ ਮੈਨੂੰ ਦੇ ਕੇ ਜਾਊਗਾ। ਆਪ ਕਿਤੇ ਸੋਚਿਆ ਕਿਤੇ?
ਨਹੀਂ ਸੋਚਿਆ ਤਾਂ ਹੁਣ ਮੈਂ ਤੈਨੂੰ ਕੀ ਕਰਾਂ? ਤੂੰ ਤਾਂ ਮੈਨੂੰ ਤਾਂ ਇੰਨਾ ਉਮੀਦ ਹੀ ਨਹੀਂ ਸੀ ਵੀ ਤੂੰ ਇੱਥੋਂ ਤੱਕ ਪਹੁੰਚ ਜਾਏਗਾ, ਇੰਨਾ ਗਿਰ ਜਾਏਗਾ। ਗਾਏ ਤਾਂ ਗਿਰੇ ਗਿਰੇ ਸੀ, ਤੂੰ ਉਦੋਂ ਵੀ ਵੱਧ ਗਿਰਦਾ ਜਾਂਦਾ। ਤੂੰ ਬਣ ਕੇ ਚੱਲ ਘਰ ਮੁਤਾਬਕ। ਜੇ ਤੈਨੂੰ ਮੈਂ ਮੂਹਰੇ ਲਾਤਾ, ਇਹ ਨਹੀਂਗਾ ਵੀ ਤੂੰ ਸਾਰੇ ਕਦੇ ਮੈਨੂੰ ਭੁੰਜੇ ਲਾਈ ਜਾਵੇਂ। ਆਏ ਨੀ ਮੈਂ ਭੁੰਜੇ ਲੱਗਦੀ ਗੀ। ਬਹੁਤ ਤੁਸੀਂ ਕੋਸ਼ਿਸ਼ ਕੀਤੀ ਵੀ ਮਾਲਕ ਨੇ ਭੁੰਜੇ ਲਾਉਣ ਦੀ।
ਅੱਛਾ ਵੀ ਉਹਨਾਂ ਆਪਾਂ ਹੁਣ ਉਹਨਾਂ ਤੋਂ ਲੈ ਲੈ ਕੇ ਘਰ ਭਰੀ ਚੱਲੀਏ।
ਉਹਨੇ ਤਾਂ ਲੈ ਕੇ ਘਰ, ਮੈਂ ਘਰ ਨੂੰ ਕੀ ਮੰਗਦੀ ਐ?
ਆ ਆਪ ਆਪਣਾ ਆਪਣੇ ਹੱਥ ਦਿੱਤੇ ਆ ਮਹਾਰਾਜ ਨੇ।
ਆਪਦੀ ਧੀ ਦੇ ਖਾਣ ਨੂੰ ਦੇ ਕੇ ਗਏ, ਸਾਨੂੰ ਕੀ ਦੇ ਕੇ ਗਏ?
ਆਪ
ਇੱਕ ਡੱਬੇ ਨਾਲ ਤੂੰ ਖਾ ਕੇ ਰੱਜ ਲੇਗਾ ਕਿ ਮੈਂ ਖਾ ਕੇ ਰੱਜ ਲੂੰ, ਕਿ ਮੈਂ ਆਂਢ ਗੁਆਂਢ ਸਰੀਕੇ 'ਚ ਦੇ ਕੇ ਰੱਜ ਲੂੰਗੀ?
ਮਾਤਾ ਤੂੰ ਨਜਾਇਜ਼ ਕਰੀ ਜਾਂਦੀ ਆ, ਐ ਨਾ ਕਰ, ਬਹੁਤ ਆ, ਬਹੁਤ ਦੇ ਗਏ ਉਹ ਕੋਨੀ, ਐਵੇਂ ਨਾ ਇਹਨੂੰ ਤੰਗ ਕਰਦਾ। ਇਹਦੇ ਪਿਓ ਦਾ ਪੁੱਛਿਆ ਕਿਤੇ?
ਤੇ ਮੇਰੇ ਨਾਲ ਇਹ ਗੱਲ ਕਦੋਂ ਕਰਦੀ ਐ? ਤੇ ਜਦੋਂ ਉਹਦੀ ਮਾਂ ਨਾਲ ਗੱਲਾਂ ਕਰਦੀ ਅੰਦਰ ਵੜ ਜਾਂਦੀ ਲੈ ਕੇ ਫੋਨ, ਉਹ ਤੋਂ ਅੰਦਰ ਵੜ ਜਾਂਦੀ ਲੈ ਕੇ ਫੋਨ।
ਇਹ ਇਹ
ਜੇ ਮੇਰੇ ਕੋਲ ਬਹਿ ਕੇ ਗੱਲ ਕਰੇ ਤਾਂ ਮੈਂ ਫੇਰ ਹੀ ਪੁੱਛਾਂ, ਕੁੜੇ ਭਾਈ ਕੀ ਹਾਲ ਹੈ ਤੇਰੇ ਪਿਓ ਦਾ? ਇਹ ਤਾਂ ਮੈਥੋਂ ਭੇਤ ਭਰੀ ਰੱਖਦੇ ਆ।
ਸਾਡੇ
ਬਿਮਾਰੀ ਤਾਂ ਗੁੱਜੀ ਨਹੀਂ ਰਹਿੰਦੀ ਹੁੰਦੀ, ਮੂਹਰੇ ਖੀਰੀ ਆਈ ਜਾਂਦੀ ਹੁੰਦੀ, ਜਿੰਨਾ ਮਰਜ਼ੀ ਪਰਦਾ ਮੈਥੋਂ ਰੱਖ ਲਓ ਤੁਸੀਂ। ਤੂੰ ਵੀ ਰੱਖਦਾ, ਇਹਨੇ ਤਾਂ ਰੱਖਣਾ ਰੱਖਣਾ, ਤੂੰ ਵੀ ਰੱਖਦਾ ਵੀ ਮੇਰਾ ਸਹੁਰਾ ਇੰਨਾ ਬਿਮਾਰ ਹੈ।
ਉਹ ਮਾਂ ਇਹ ਸਾਲ ਹੋ ਗਿਆ ਸਾਡੇ ਵਿਆਹ ਤੋਂ ਪਹਿਲਾਂ ਦਾ ਢਿੱਲਾ, ਪਹਿਲੀ ਦੀਵਾਲੀ ਦੇਣ ਆਏ ਆ, ਜਿਹੋ ਜੀ ਦੇ ਗਏ ਵਧੀਆ, ਉਹਨਾਂ ਦੇ ਪੈਸੇ ਬਹੁਤ ਲੱਗੀ ਜਾਂਦੇ ਆ,
ਲੱਗੀ ਜਾਂਦੇ ਉਹਨਾਂ ਦੇ ਪੈਸੇ, ਮੇਰੇ ਵੇਰਾ ਪੈਸੇ ਲੱਗਦੇ ਉਹ ਸ਼ਰਲੇ ਡਾਉਂਦੇ ਰਾਤ ਹੱਥ ਨੇ ਦੋਨੇ ਪਿਓ ਪੁੱਤ ਪਊਆ ਪੀ ਲੈਂਦੇ, ਅਧੀਆ ਪੀ ਲੈਂਦੇ, ਉਦੋਂ ਇਹਨਾਂ ਦੇ ਸ਼ਰਲੇ ਨਹੀਂ ਉੱਡਦੇ।
ਪੀਂਦੇ ਆ ਨੇਕੜੂ। ਤੇ ਤੈਨੂੰ ਕੀ ਪਤਾ ਉਹ ਕਿਵੇਂ ਪੀਂਦੇ ਆ ਉਹ ਸ਼ਰਾਬ? ਉਹ ਦੁਖੀ ਹੋਏ ਪੀਂਦੇ ਆ ਸ਼ਰਾਬ। ਉਹਨਾਂ ਉਹਨਾਂ ਨੂੰ ਪੁੱਛ ਕੇ ਵੇਖੀ, ਉਹਨਾਂ ਦੇ ਘਰਦਿਆਂ ਨੂੰ ਪੁੱਛ ਕੇ ਵੇਖੀ ਉਹ ਕਾਹਤੋਂ ਪੀਂਦੇ ਆ। ਜਿਹੜਾ ਪੀਂਦਾ ਨਾ ਤੇ ਦੂਜੇ ਸਾਰੇ ਫਾਹੇ ਟੰਗੇ ਹੁੰਦੇ ਆ, ਉਹ ਕੀ ਪਤਾ ਕਾਹਤੋਂ ਪੀਂਦਾ। ਉਹ ਆਪਦੀ ਆਪਦੇ ਦੁੱਖ ਲੁਕਾਉਣ ਲਈ ਪੀਂਦੇ ਆ ਉਹ। ਤੈਨੂੰ ਤੇਰਾ ਪੁੱਤ ਨਹੀਂ ਪੀਂਦਾ ਤਾਂ ਤੈਨੂੰ ਐ ਹੋ ਗਿਆ ਵੀ ਤੂੰ ਕੋਈ ਸ਼ਰਾਬ ਹੀ ਨਹੀਂ ਪੀਂਦਾ, ਸ਼ਰਾਬ ਮਾੜੀ ਆ। ਮਾਤਾ ਸਬਰ ਰੱਖੀਦਾ ਹੁੰਦਾ। ਇਹ ਜਿਹੜਾ ਨਾ ਮੈਂ ਤੈਨੂੰ ਦੱਸਦਾ ਮਾਤਾ, ਜਿਹੜਾ ਬੰਦਾ ਭਰੀ ਜਾਂਦਾ ਬੇਈਮਾਨੀ ਨਾਲ ਘਰ ਭਰੀ ਜਾਂਦਾ ਭਰੀ ਜਾਂਦਾ, ਤੇ ਜਦੋਂ ਪ੍ਰਮਾਤਮਾ ਉਹਦੇ ਤੇ ਪੁੱਠੀ ਪਾਉਂਦਾ ਨਾ, ਉਦੋਂ ਪਤਾ ਲੱਗਦਾ ਕਿੰਨੇ ਘਰ ਰੁੜੇ ਐਤਕੀ ਆਪਣੇ, ਕਿੰਨੇ ਉਹ ਪੰਜਾਬ ਦੇ ਵਿੱਚ ਕੀ ਕੁਛ ਹੋਇਆ, ਕੀ ਪਤਾ ਕਿ ਕਿਹੜੇ ਉਹਨਾਂ ਦੇ ਪਿਛਲਿਆਂ ਨੇ ਕਿੰਨੀਆਂ ਕੁ ਬੇਈਮਾਨੀਆਂ ਕਿਸੇ ਨੇ ਕੀ ਕਰਿਆ। ਇਹ ਤਾਂ ਉਹ ਪ੍ਰਮਾਤਮਾ ਹੀ ਰੱਖੇ ਜਿੱਥੇ ਰੱਖਣਾ। ਤੇ ਆਪਾਂ ਸਬਰ ਤੇ ਸੰਤੋਖ ਦੇ ਵਿੱਚ ਰਹੋ, ਕਿਸੇ ਤੋਂ ਲਾਲਚ ਨਾ ਕਰੋ। ਇੱਕ ਤੋਂ ਦੂਜਾ ਚੜ੍ਹ ਕੇ ਲਾਲਚੀ, ਦੂਜੇ ਤੋਂ ਤੀਜਾ ਚੜ੍ਹ ਕੇ ਲਾਲਚੀ, ਕਹਿ ਦਿੰਦੇ ਵੀ ਮੇਰੇ ਘਰੇ ਆ ਜੇ, ਉਹ ਕਹਿੰਦਾ ਮੇਰੇ ਘਰੇ ਆ ਜੇ।
ਜੋ ਜੋ ਦਿਨ ਤਿਉਹਾਰ ਬਣੇ ਆ ਤੇ ਇਹ ਸਾਰੇ ਇੱਕ ਖੁਸ਼ੀ ਮਨਾਉਣ ਵਾਸਤੇ ਬਣੇ ਆ। ਤੇ ਅੱਜ ਕੱਲ੍ਹ ਜਿਹੜਾ ਖਨੀ ਕਿੰਨੀਆਂ ਕੁ ਭੈਣਾਂ ਮੇਰੇ ਵਰਗੀਆਂ ਹੋਣਗੀਆਂ ਵੀ ਜਿਹੜੀਆਂ ਇੰਨਾ ਕੁ ਜ਼ਿਆਦਾ ਦੁੱਖ ਲੁਕੋ ਕੇ ਆਪਦੇ ਸੱਸਾਂ ਸਹੁਰਿਆਂ ਤੋਂ ਚੱਲਦੀਆਂ ਵੀ ਜਦੋਂ ਦਿਨ ਤਿਉਹਾਰ ਆਉਂਦਾ ਹੈ ਤੇ ਕੋਈ ਥੋੜ੍ਹੀ ਚੀਜ਼ ਆ ਜੇ ਤਾਂ ਟੌਰਚਰ ਕਰਦੇ ਆ, ਹਨਾ।
ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਨਾ ਸਾਡੀ ਟੀਮ ਵੱਲੋਂ ਤੁਹਾਨੂੰ ਇੱਕ ਸੁਨੇਹਾ ਤੁਹਾਡੇ ਛੋਟੇ ਵੀਰ ਵੱਲੋਂ ਵੀ ਜਿਹੜੇ ਲੋਕ ਇਸ ਦੀਵਾਲੀ ਤੇ ਸੱਟਾ ਜਾਂ ਜੂਆ ਖੇਡਣਾ ਚਾਹੁੰਦੇ ਆ ਜਾਂ ਸ਼ਰਾਬ ਪੀਣਾ ਚਾਹੁੰਦੇ ਆ, ਉਹ ਬਿਲਕੁਲ ਵੀ ਨਾ, ਕਿਉਂਕਿ ਇਹ ਸੱਟੇ ਤੇ ਜੂਏ ਨੇ ਬਹੁਤ ਘਰ ਪੱਟ ਤੇ ਬਹੁਤ ਜਿਹੜੇ ਵੀ ਬਰਬਾਦੀ ਕਰਤੀ।
ਨਾ ਪੀਓ,
ਤੇ ਸਾਡੀ ਟੀਮ ਵੱਲੋਂ ਤੁਹਾਨੂੰ ਇੱਕ ਮੈਸੇਜ ਆ ਵੀ ਸੱਟਾ ਤੇ ਕਿਸੇ ਵੀ ਪ੍ਰਕਾਰ ਦਾ ਨਸ਼ਾ ਇਸ ਦੀਵਾਲੀ ਤੇ ਨਾ ਕਰੋ।
ਨਾ ਵਰਤੋ।
ਤੇ ਦੀਵਾਲੀ ਦੀਆਂ ਸਾਡੇ ਵੱਲੋਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਮੁਬਾਰਕਾਂ। ਸਾਰੀ ਵੀਡੀਓ ਤੁਸੀਂ ਐਂਡ ਤੱਕ ਵੇਖ ਲਈ ਆ ਮਿੱਤਰੋ। ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜਰੂਰ ਦੱਸਿਓ ਵੀ ਸਾਡੀ ਵੀਡੀਓ ਕਿਵੇਂ ਲੱਗੀ, ਤੇ ਸ਼ੇਅਰ ਵਾਲਾ ਬਟਨ ਤਾਂ ਯਾਰ ਫੁੱਲ ਨੱਪ ਦਿਓ, ਘਸਾ ਦਿਓ, ਜਮਾਂ ਚਿੱਟਾ ਕਰ ਦਿਓ।
ਘਸਾ ਦਿਓ ਜੀ ਕਹਿੰਦੇ।
ਧੰਨਵਾਦ ਜੀ।